ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਪੰਦਰਾਂ, ਨਿਯੰਤਰਿਤ ਅਰਾਜਕਤਾ ਦੀ ਅਵਸਥਾ, ਭਾਗ ਪਹਿਲਾ, ਕਾਤਲ ਦਸਤਾ ਤੇ ਬੇਰੋਕ ਹਿੰਸਾ ਅਤੇ ਇੱਕ ਪੁਲਿਸ ਅਧਿਕਾਰੀ ਦਾ ਕਤਲ। ਉੱਨੀ ਸੌ ਤਿਰਾਸੀ ਦੇ ਸ਼ੁਰੂ ਵਿੱਚ ਪੰਜਾਬ ਦੀ ਜੋ ਸਥਿਤੀ ਸੀ, ਉਸ ਨੂੰ ਸੰਖੇਪ ਰੂਪ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਜਾ ਸਕਦਾ ਹੈ। ਅਕਾਲੀ ਦਲ ਦੀ ਨਰਮਵਾਦੀ ਲੀਡਰਸ਼ਿਪ ਕੇਂਦਰ ਸਰਕਾਰ ਤੋਂ ਕਿਸੇ ਵੀ ਤਰ੍ਹਾਂ ਦੀਆਂ ਮਦਦ ਕਰਨ ਵਾਲੀਆਂ ਰਿਆਇਤਾਂ ਪ੍ਰਾਪਤ ਕਰਨ ਵਿੱਚ ਵਾਰ-ਵਾਰ ਅਸਫਲ ਹੋਣ ਕਰਕੇ ਨਿਰਾਸ਼ ਹੋ ਚੁੱਕੀ ਸੀ। ਇਹਨਾਂ ਰਿਆਇਤਾਂ ਦੇ ਸਹਾਰੇ ਹੀ ਅਕਾਲੀ ਲੀਡਰਸ਼ਿਪ ਆਪਣਾ ਮੋਰਚਾ ਵਾਪਸ ਲੈ ਸਕਦੀ ਸੀ। ਭਿੰਡਰਾਂਵਾਲੇ ਦੀ ਆਲੋਚਨਾ ਦੇ ਮੱਦੇਨਜ਼ਰ ਉਹਨਾਂ ਨੂੰ ਆਪਣੀਆਂ ਮੰਗਾਂ ਦਾ ਪੱਧਰ ਵਧਾਉਂਦੇ ਰਹਿਣਾ ਪਿਆ। ਭਿੰਡਰਾਂਵਾਲੇ ਦਾ ਰੁਤਬਾ ਚੜ੍ਹਾਈ ਤੇ ਸੀ ਅਤੇ ਉਸਨੇ ਪੰਜਾਬ ਦੇ ਹਿੰਦੂਆਂ ਦੇ ਮਨਾਂ ਵਿੱਚ ਡਰ ਪੈਦਾ ਕਰਨ ਲਈ ਅੱਤਵਾਦੀਆਂ ਬੇਲਗਾਮ ਗਤੀਵਿਧੀਆਂ ਨੂੰ ਜਾਰੀ ਰੱਖਿਆ, ਜਿਸ ਦਾ ਅਸਰ ਹਰਿਆਣਾ ਤੇ ਵੀ ਪਿਆ। ਪੰਜਾਬ ਸਰਕਾਰ ਨਿਰਾਸ਼ ਸੀ ਕਿਉਂਕਿ ਉਹਨਾਂ ਕੋਲ ਮੌਕੇ ਤੇ ਸੁਤੰਤਰ ਫੈਸਲੇ ਲੈਣ ਲਈ ਬਹੁਤ ਘੱਟ ਤਾਕਤ ਰਹਿ ਗਈ ਸੀ। ਇੱਕ ਨਿਰਾਸ਼ ਪੰਜਾਬ ਪੁਲਿਸ ਅਤੇ ਕੇਂਦਰੀ ਰਿਜ਼ਰਵ ਪੁਲਿਸ ਬਲ ਸੀ ਆਰ ਪੀ ਐਫ ਇੱਕ ਦੂਜੇ ਤੇ ਆਪਣੇ ਕਰਤੱਵ ਨਿਭਾਉਣ ਵਿੱਚ ਫਿਰਕੂ ਹੋਣ ਦਾ ਦੋਸ਼ ਲਗਾ ਰਹੇ ਸਨ। ਇਸ ਦਾ ਨਤੀਜਾ ਤਬਾਹੀ ਦੇ ਰੂਪ ਵਿੱਚ ਹੀ ਨਿਕਲਣਾ ਸੀ। ਰਾਸ਼ਟਰੀ ਚੋਣਾਂ ਹਾਲੇ ਦੋ ਸਾਲ ਦੂਰ ਸਨ, ਇਸ ਲਈ ਉਸ ਸਮੇਂ ਇੱਕ ਅਕਬਰ ਰੋਡ ਗਰੁੱਪ ਲਈ ਮੁੱਖ ਚੁਣੌਤੀ ਇਹ ਯਕੀਨੀ ਬਣਾਉਣਾ ਸੀ ਕਿ ਨਿਰੰਤਰ ਅਸੁਰੱਖਿਆ ਅਤੇ ਅਰਾਜਕਤਾ ਕਾਰਨ ਪੈਦਾ ਹੋਇਆ ਦਬਾਅ ਉਸ ਹੱਦ ਨੂੰ ਪਾਰ ਨਾ ਕਰੇ ਜੋ ਸਾਲ ਉੱਨੀ ਸੌ ਚੁਰਾਸੀ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਦਖਲਅੰਦਾਜ਼ੀ ਕਰਨ ਲਈ ਮਜਬੂਰ ਨਾ ਕਰੇ। ਇਹ ਕੋਈ ਸੌਖਾ ਕੰਮ ਨਹੀਂ ਸੀ। ਇਹ ਯਕੀਨੀ ਬਣਾਉਣ ਲਈ ਤਿੰਨ ਮੈਂਬਰੀ ਗੈਰ ਰਸਮੀ ਵਿਚਾਰ ਕੁੰਡ ਯਾਨੀ ਥਿੰਕ ਟੈਂਕ ਪੰਜਾਬ ਦੇ ਮਾਮਲਿਆਂ ਦਾ ਸੂਖਮ ਪ੍ਰਬੰਧਨ ਕਰਨ ਲਈ ਬਣਾਇਆ ਗਿਆ, ਜਿਸ ਵਿੱਚ ਤਿੰਨ ਸੀਨੀਅਰ ਅਧਿਕਾਰੀ ਸ਼ਾਮਲ ਸਨ: ਕੈਬਨਿਟ ਸਕੱਤਰ ਸੀ ਆਰ ਕ੍ਰਿਸ਼ਨਾ ਸਵਾਮੀ ਰਾਓ ਸਾਹਿਬ, ਪ੍ਰਧਾਨ ਮੰਤਰੀ ਦੇ ਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਅਤੇ ਗ੍ਰਹਿ ਸਕੱਤਰ ਟੀ ਐਨ ਚਤੁਰਵੇਦੀ, ਯਾਨੀ ਜੋ ਬਾਅਦ ਵਿੱਚ ਚਤੁਰਵੇਦੀ ਦੀ ਥਾਂ ਐਮ ਐਲ ਕੇ ਵਲੀ ਨੇ ਲਈ। ਬਦਕਿਸਮਤੀ ਨਾਲ ਉਹਨਾਂ ਨੂੰ ਪੰਜਾਬ ਦਾ ਤਜਰਬਾ ਨਹੀਂ ਸੀ। ਸ਼ਾਇਦ ਉਹਨਾਂ ਦੀ ਅਗਿਆਨਤਾ ਨੂੰ ਹੀ ਇੰਦਰਾ ਗਾਂਧੀ ਨੇ ਇੱਕ ਫਾਇਦੇਮੰਦ ਬਿੰਦੂ ਮੰਨਿਆ ਸੀ, ਕਿਉਂਕਿ ਉਹਨਾਂ ਨੇ ਸੂਬੇ ਵਿੱਚ ਇੱਕ ਖਾਸ ਪੱਧਰ ਦੀ ਹਫੜਾ ਦਫੜੀ ਯਾਨੀ ਅਰਾਜਕਤਾ ਨੂੰ ਕਾਇਮ ਰੱਖਣਾ ਸੀ ਤੇ ਇਸ ਦਾ ਹੱਲ ਨਹੀਂ ਲੱਭਣਾ ਸੀ। ਰਾਜੀਵ ਗਾਂਧੀ ਨੇ ਵੀ ਇਸ ਥਿੰਕ ਟੈਂਕ ਦੀਆਂ ਗਤੀਵਿਧੀਆਂ ਨਾਲ ਜੁੜਨਾ ਅਤੇ ਇਸ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ ਸੀ, ਜਦੋਂ ਉੱਚ ਪੱਧਰੀ ਸਲਾਹ ਮਸ਼ਵਰੇ ਦੀ ਲੋੜ ਹੁੰਦੀ ਸੀ। ਜਦੋਂ ਪੰਜਾਬ ਦੀ ਸਥਿਤੀ ਵਿਗੜਦੀ ਨਜ਼ਰ ਆਈ ਤਾਂ ਥਿੰਕ ਟੈਂਕ ਨੇ ਕੇਂਦਰ ਸਰਕਾਰ ਦੀ ਤਰਫੋਂ ਕੁਝ ਰਸਮੀ ਉਪਾਅ ਕੀਤੇ। ਇਹਨਾਂ ਵਿੱਚ ਪੰਜਾਬ ਸਰਕਾਰ ਨੂੰ ਮੁਅੱਤਲ ਕਰਨਾ, ਰਾਜਪਾਲ ਅਤੇ ਡੀਜੀਪੀ ਦਾ ਤਬਾਦਲਾ, ਕੁਝ ਸਲਾਹਕਾਰਾਂ ਦੀ ਤਾਇਨਾਤੀ ਅਤੇ ਤਾਕਤ ਦਾ ਪ੍ਰਦਰਸ਼ਨ ਯਾਨੀ ਵਰਤੋਂ ਨਹੀਂ ਕਰਨਾ ਸ਼ਾਮਲ ਸੀ, ਤਾਂ ਜੋ ਹਿੰਦੂਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਜਾ ਸਕੇ ਕਿ ਸਰਕਾਰ ਉਹਨਾਂ ਦੀਆਂ ਵਧ ਰਹੀਆਂ ਚਿੰਤਾਵਾਂ ਪ੍ਰਤੀ ਅਸੰਵੇਦਨਸ਼ੀਲ ਨਹੀਂ ਹੈ। ਜਿਵੇਂ ਕਿ ਇੱਛਾ ਰੱਖੀ ਗਈ ਸੀ, ਅਜਿਹੇ ਉਪਾਵਾਂ ਦਾ ਪ੍ਰਭਾਵ ਅਸਥਾਈ ਸੀ ਅਤੇ ਸਥਿਤੀ ਨੇ ਆਖਰਕਾਰ ਆਪਣੇ ਪਿਛਲੇ, ਜੇਕਰ ਉੱਚ ਪੱਧਰ ਨਹੀਂ ਤਾਂ ਉਥਲ-ਪੁਥਲ ਦੇ ਪੱਧਰ ਤੇ ਆ ਹੀ ਜਾਣਾ ਸੀ।
ਸੰਖੇਪ ਵਿੱਚ ਪੰਜਾਬ ਇੱਕ ਪ੍ਰੈਸ਼ਰ ਕੁੱਕਰ ਵਾਂਗ ਸੀ, ਜਿਸ ਦਾ ਤਾਪਮਾਨ ਨਿਯੰਤਰਣ ਸਹੀ ਮਾਤਰਾ ਵਿੱਚ ਦਬਾਅ ਬਣਾਏ ਰੱਖਣ ਲਈ ਇੰਦਰਾ ਗਾਂਧੀ ਦੀ ਨੇੜਲੀ ਨਿਗਰਾਨੀ ਅਤੇ ਮਾਰਗਦਰਸ਼ਨ ਹੇਠ ਕੰਮ ਕਰ ਰਹੇ ਉਪਰੋਕਤ ਤਿੰਨ ਮੈਂਬਰੀ ਥਿੰਕ ਟੈਂਕਾਂ ਦੇ ਹੱਥਾਂ ਵਿੱਚ ਸੀ, ਜਿਸ ਨੂੰ ਰਾਜੀਵ ਗਾਂਧੀ ਦੁਆਰਾ ਸਹਿਯੋਗ ਦਿੱਤਾ ਜਾ ਰਿਹਾ ਸੀ, ਜੋ ਖੁਦ ਮੱਖਣ ਲਾਲ ਫੋਤੇਦਾਰ ਅਤੇ ਅਰੁਣ ਨਹਿਰੂ ਸਮੇਤ ਹੋਰਨਾਂ ਦੇ ਪ੍ਰਭਾਵ ਹੇਠ ਸੀ। ਗਵਰਨਰ ਪਾਂਡੇ ਦੇ ਪੰਜਾਬ ਦੇ ਰਾਜਪਾਲ ਵਜੋਂ ਕਾਰਜਕਾਲ ਦੌਰਾਨ ਬਿਨਾਂ ਉਹਨਾਂ ਨਾਲ ਸਲਾਹ ਮਸ਼ਵਰਾ ਕੀਤੇ ਸੱਤ ਜਾਂ ਅੱਠ ਸਲਾਹਕਾਰਾਂ ਨੂੰ ਬਦਲਿਆ ਗਿਆ ਸੀ। ਉਹਨਾਂ ਸਲਾਹਕਾਰਾਂ ਨੂੰ ਅਕਸਰ ਦਿੱਲੀ ਵੀ ਬੁਲਾਇਆ ਜਾਂਦਾ ਸੀ, ਜਿੱਥੇ ਉਹ ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਡਾਕਟਰ ਅਲੈਗਜ਼ੈਂਡਰ, ਕੈਬਨਿਟ ਸਕੱਤਰ ਕ੍ਰਿਸ਼ਨਾ ਸਵਾਮੀ ਰਾਓ ਸਾਹਿਬ ਅਤੇ ਕਈ ਵਾਰ ਖੁਦ ਪ੍ਰਧਾਨ ਮੰਤਰੀ ਨੂੰ ਵੀ ਮਿਲਦੇ ਸਨ। ਇੱਕ ਦੋ ਮਾਮਲਿਆਂ ਵਿੱਚ ਤਾਂ ਸਲਾਹਕਾਰਾਂ ਨੂੰ ਮੁਕੱਰਰ ਕੀਤੇ ਜਾਣ ਵਾਲੇ ਪੋਰਟਫੋਲੀਓ ਵੀ ਦਿੱਲੀ ਤੋਂ ਪ੍ਰਸਤਾਵਿਤ ਕੀਤੇ ਗਏ ਸਨ। ਪੰਜਾਬ ਪ੍ਰਸ਼ਾਸਨ ਵਿੱਚ ਰਾਸ਼ਟਰਪਤੀ ਜ਼ੈਲ ਸਿੰਘ ਸਮੇਤ ਉੱਚ ਪੱਧਰੀ ਦਖਲਅੰਦਾਜ਼ੀ ਵੀ ਕੀਤੀ ਗਈ ਸੀ, ਪਰ ਉਹ ਇਸ ਦੇ ਅੱਗੇ ਨਹੀਂ ਝੁਕੇ। ਇੰਦਰਾ ਗਾਂਧੀ ਤੇ ਤਿੰਨ ਮੈਂਬਰੀ ਥਿੰਕ ਟੈਂਕ ਨਾਲ ਮਤਭੇਦਾਂ ਦੇ ਚਲਦਿਆਂ ਗਵਰਨਰ ਪਾਂਡੇ ਨੇ ਤਿੰਨ ਵਾਰ ਅਸਤੀਫਾ ਦਿੱਤਾ, ਜਿਸ ਨੂੰ ਮਨਜ਼ੂਰ ਨਹੀਂ ਕੀਤਾ ਗਿਆ। ਤਿੰਨ ਜੁਲਾਈ ਉੱਨੀ ਸੌ ਚੁਰਾਸੀ ਨੂੰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਹੀ ਉਹਨਾਂ ਵੱਲੋਂ ਦਿੱਤੇ ਗਏ ਅਸਤੀਫੇ ਨੂੰ ਮਨਜ਼ੂਰ ਕੀਤਾ ਗਿਆ, ਕਿਉਂਕਿ ਉਹਨਾਂ ਕੋਲ ਕੋਈ ਨਿੱਜੀ ਰਿਹਾਇਸ਼ੀ ਜਾਇਦਾਦ ਨਹੀਂ ਸੀ। ਉਹ ਵਾਪਸ ਆਪਣੇ ਜੱਦੀ ਘਰ ਅਲਮੋੜਾ ਵਿਖੇ ਚਲੇ ਗਏ, ਜਿੱਥੇ ਉਹਨਾਂ ਨੇ ਆਪਣੀ ਬਾਕੀ ਜ਼ਿੰਦਗੀ ਬਤੀਤ ਕੀਤੀ। ਕਾਤਲ ਦਸਤਾ ਤੇ ਬੇਰੋਕ ਹਿੰਸਾ। ਜਦੋਂ ਹਰਚੰਦ ਸਿੰਘ ਲੌਂਗੋਵਾਲ ਤੇ ਹੋਰ ਅਕਾਲੀ ਆਗੂ ਤੇਜ਼ੀ ਨਾਲ ਭਰੋਸੇਯੋਗਤਾ ਗੁਆ ਰਹੇ ਸਨ, ਭਿੰਡਰਾਂਵਾਲੇ ਨੇ ਉਹਨਾਂ ਦੇ ਕੇਂਦਰ ਸਰਕਾਰ ਪ੍ਰਤੀ ਕਮਜ਼ੋਰ ਡਰਪੋਕ ਰਵੱਈਏ ਲਈ ਉਹਨਾਂ ਦੀ ਆਲੋਚਨਾ ਕਰਨ ਦਾ ਕੋਈ ਮੌਕਾ ਨਹੀਂ ਛੱਡਿਆ। ਉਦੋਂ ਤੱਕ ਭਿੰਡਰਾਂਵਾਲੇ ਨੇ ਆਪਣੀਆਂ ਵੱਖ-ਵੱਖ ਗਤੀਵਿਧੀਆਂ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਨ ਲਈ ਭਰੋਸੇਯੋਗ ਪ੍ਰਤੀਨਿਧੀਆਂ ਦੀ ਇੱਕ ਟੀਮ ਬਣਾ ਲਈ ਸੀ। ਇਸ ਟੀਮ ਵਿੱਚ All India Sikh Student Federation A I S S F ਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਸੰਧੂ, ਸਿਆਸੀ ਸਲਾਹਕਾਰ ਵਜੋਂ ਦਲਬੀਰ ਸਿੰਘ ਤੇ ਸਕੱਤਰ ਵਜੋਂ ਰਿਸ਼ਪਾਲ ਸਿੰਘ ਸ਼ਾਮਲ ਸਨ। ਉਸ ਦਾ ਸੱਜਾ ਹੱਥ ਅਮਰੀਕ ਸਿੰਘ A I S S F ਦਾ ਪ੍ਰਧਾਨ ਅਤੇ ਉਸ ਦਾ ਸੈਕੰਡ ਇਨ ਕਮਾਂਡ ਠਾਰਾ ਸਿੰਘ, ਜਿਨ੍ਹਾਂ ਨੂੰ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਨੇ ਉੱਨੀ ਸੌ ਤਿਰਾਸੀ ਦੀਆਂ ਗਰਮੀਆਂ ਵਿੱਚ ਰਿਹਾਅ ਹੋਣ ਤੋਂ ਬਾਅਦ ਆਪਣੀਆਂ ਗਤੀਵਿਧੀਆਂ ਮੁੜ ਤੋਂ ਸ਼ੁਰੂ ਕਰ ਦਿੱਤੀਆਂ ਸਨ। ਕਿਤੇ ਇਉਂ ਨਾ ਹੋਵੇ ਕਿ ਕੋਈ ਉਸ ਦੀ ਪ੍ਰਭੂਤਾ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦੇਵੇ, ਭਿੰਡਰਾਂਵਾਲੇ ਨੇ ਇੱਕ ਕਾਤਲ ਦਸਤਾ ਦਾ ਗਠਨ ਕੀਤਾ। ਇਸ ਵਿੱਚ ਹੋਰਨਾਂ ਤੋਂ ਇਲਾਵਾ ਪੰਜਾਬ ਪੁਲਿਸ ਦੇ ਚਾਰ ਭਗੌੜੇ, ਜਿਨ੍ਹਾਂ ਵਿੱਚ ਅਮਰਜੀਤ ਸਿੰਘ, ਸੇਵਾ ਸਿੰਘ, ਕਾਬਲ ਸਿੰਘ ਅਤੇ ਗੁਰਨਾਮ ਸਿੰਘ ਸ਼ਾਮਲ ਸਨ। ਇੱਕ ਸਜ਼ਾ ਯਾਫਤਾ ਭਗੌੜਾ ਤਲਵਿੰਦਰ ਸਿੰਘ ਤੇ ਸੁਰਿੰਦਰ ਸਿੰਘ ਸੋਢੀ ਸ਼ਾਮਲ ਸਨ। ਭਿੰਡਰਾਂਵਾਲੇ ਨੇ ਨਿੱਜੀ ਵਿਵਾਦਾਂ ਦਾ ਨਿਪਟਾਰਾ ਕਰਨ ਲਈ ਅਦਾਲਤ ਲਗਾਉਣੀ ਵੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਮਾਮਲਿਆਂ ਵਿੱਚ ਕਾਤਲ ਦਸਤੇ ਰਾਹੀਂ ਤੁਰੰਤ ਨਿਆਂ ਦੇਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਨੂੰ ਉਸਨੇ ਸਿੱਖ ਧਾਰਮਿਕ ਮਰਿਆਦਾ ਦੀ ਗੰਭੀਰ ਉਲੰਘਣਾ ਵਜੋਂ ਦੇਖਿਆ ਜਾਂ ਜਿੱਥੇ ਉਸਨੇ ਆਪਣੀ ਪ੍ਰਭੂਤਾ ਨੂੰ ਚੁਣੌਤੀ ਮਿਲਦੀ ਦੇਖੀ। ਪੰਜਾਬ ਵਿੱਚ ਹਿੰਸਾ ਲਗਾਤਾਰ ਬੇਰੋਕ ਚੱਲਦੀ ਰਹੀ। ਨਿਰੰਕਾਰੀਆਂ ਤੋਂ ਇਲਾਵਾ ਸੱਤਾਧਾਰੀ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾਵਾਂ ਅਤੇ ਅਹੁਦੇਦਾਰਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਮੁੱਖ ਮੰਤਰੀ ਦਰਬਾਰਾ ਸਿੰਘ ਤੇ ਵੀ ਹਮਲਾ ਹੋਇਆ। ਪੰਜਾਬ ਦੇ ਇੱਕ ਕੈਬਨਿਟ ਮੰਤਰੀ ਦੇ ਨਾਲ-ਨਾਲ ਪੰਜਾਬ ਵਿਧਾਨ ਸਭਾ ਦੇ ਕਾਂਗਰਸੀ ਮੈਂਬਰ ਦੇ ਘਰ ਵਿੱਚ ਬੰਬ ਸੁੱਟਿਆ ਗਿਆ। ਛੱਬੀ ਜਨਵਰੀ ਉੱਨੀ ਸੌ ਤਿਰਾਸੀ ਨੂੰ ਅੰਮ੍ਰਿਤਸਰ ਵਿਖੇ ਭਾਰਤ ਦੇ ਗਣਤੰਤਰ ਦਿਵਸ ਦੇ ਜਸ਼ਨਾਂ ਨੂੰ ਵਿਗਾੜਨ ਲਈ ਵੀ ਬੰਬ ਸੁੱਟੇ ਗਏ।
ਸਤਾਈ ਜਨਵਰੀ ਨੂੰ ਸਿੰਡੀਕੇਟ ਬੈਂਕ ਦੀ ਇੱਕ ਸ਼ਾਖਾ ਨੂੰ ਲੁੱਟਿਆ ਗਿਆ। ਅਪ੍ਰੈਲ ਉੱਨੀ ਸੌ ਤਿਰਾਸੀ ਵਿੱਚ ਇੱਕ ਹੋਰ ਬੈਂਕ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਮਨੋਬਲ ਨੂੰ ਤਬਾਹ ਕਰਨ ਵਾਲੀਆਂ ਵਿਸ਼ੇਸ਼ ਅਤੇ ਨਿਸ਼ਾਨਾ ਬਣਾ ਕੇ ਕੀਤੀਆਂ ਗਈਆਂ ਹੱਤਿਆਵਾਂ ਹਾਲੇ ਆਉਣੀਆਂ ਬਾਕੀ ਸਨ। ਆਪਣੀ ਲੀਡਰਸ਼ਿਪ ਨੂੰ ਮੁੜ ਕਾਇਮ ਕਰਨ ਲਈ ਅਪ੍ਰੈਲ ਉੱਨੀ ਸੌ ਤਿਰਾਸੀ ਵਿੱਚ ਲੌਂਗੋਵਾਲ ਨੇ ਰਸਤਾ ਰੋਕੋ ਅੰਦੋਲਨ ਸ਼ੁਰੂ ਕੀਤਾ, ਜਿਸ ਨੂੰ ਪੰਜਾਬ ਦੇ ਸਿੱਖਾਂ ਵੱਲੋਂ ਮਹੱਤਵਪੂਰਨ ਹੁੰਗਾਰਾ ਮਿਲਿਆ। ਆਵਾਜਾਈ ਪ੍ਰਣਾਲੀ ਪੂਰੀ ਤਰ੍ਹਾਂ ਠੱਪ ਹੋ ਗਈ ਸੀ ਤੇ ਪੁਲਿਸ ਨਾਲ ਖੂਨੀ ਝੜਪਾਂ ਹੋਈਆਂ। ਲੌਂਗੋਵਾਲ ਦੇ ਸੱਦੇ ਨੂੰ ਮਿਲੇ ਹੁੰਗਾਰੇ ਨੇ ਉਸ ਨੂੰ ਇਹ ਹੁਕਮ ਦੇਣ ਲਈ ਉਤਸ਼ਾਹਤ ਕੀਤਾ ਕਿ ਭਿੰਡਰਾਂਵਾਲਾ ਉਸ ਦੇ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕ ਲਵੇ, ਜੋ ਭਿੰਡਰਾਂਵਾਲੇ ਦੁਆਰਾ ਅਣਚਾਹੇ ਤੌਰ ਤੇ ਕੀਤਾ ਵੀ ਗਿਆ, ਪਰ ਇਹ ਮਿਲਾਪੜਾਪਨ ਜ਼ਿਆਦਾ ਦੇਰ ਚੱਲਿਆ ਨਹੀਂ। ਅੰਦੋਲਨ ਦੌਰਾਨ ਖਾੜਕੂਆਂ ਨੇ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਹੋਮਗਾਰਡ ਅਸਲਾਖਾਨਾ ਲੁੱਟ ਲਿਆ। ਅਪ੍ਰੈਲ ਉੱਨੀ ਸੌ ਤਿਰਾਸੀ ਦੇ ਆਖਰੀ ਹਫ਼ਤੇ ਲੌਂਗੋਵਾਲ ਨੇ ਅੰਮ੍ਰਿਤਸਰ ਵਿੱਚ ਇੱਕ ਲੱਖ ਸਿੱਖਾਂ ਦੀ ਸਵੈ ਇੱਛਤ ਫੌਜ ਬਣਾਉਣ ਦਾ ਐਲਾਨ ਕੀਤਾ, ਜਿਨ੍ਹਾਂ ਨੂੰ ਮਰ ਜੀਵੜੇ, ਕਰੋ ਜਾਂ ਮਰੋ ਦਸਤੇ ਵਜੋਂ ਜਾਣਿਆ ਗਿਆ। ਇਸ ਸਮੇਂ ਤੱਕ ਭਿੰਡਰਾਂਵਾਲਾ ਅਤੇ ਉਸ ਦੇ ਬੰਦੇ ਕਾਨੂੰਨ ਤੋਂ ਉੱਪਰ ਹੋ ਚੁੱਕੇ ਸਨ। ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਦੇ ਥਿੰਕ ਟੈਂਕ ਦੀ ਮਨਜ਼ੂਰੀ ਚਾਹੀਦੀ ਸੀ ਤੇ ਇਹ ਮਨਜ਼ੂਰੀ ਮਿਲ ਨਹੀਂ ਰਹੀ ਸੀ। ਭਿੰਡਰਾਂਵਾਲੇ ਦੀਆਂ ਬੇਲਗਾਮ ਗਤੀਵਿਧੀਆਂ ਪੰਜਾਬ ਦੇ ਹਿੰਦੂਆਂ ਨੂੰ ਦਹਿਸ਼ਤ ਵਿੱਚ ਪਾ ਰਹੀਆਂ ਸਨ, ਜੋ ਜਿੰਨਾ ਜਲਦੀ ਹੋ ਸਕੇ ਉਸ ਦੀ ਦਹਿਸ਼ਤ ਦੇ ਰਾਜ ਦਾ ਖਾਤਮਾ ਚਾਹੁੰਦੇ ਸਨ। ਇਸ ਦਾ ਹਾਲੇ ਸਮਾਂ ਨਹੀਂ ਆਇਆ ਸੀ। ਇੱਕ ਅਕਬਰ ਰੋਡ ਗਰੁੱਪ ਦੋ ਚੀਜ਼ਾਂ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਵਿੱਚ ਰੁੱਝਿਆ ਹੋਇਆ ਸੀ। ਪਹਿਲੀ, ਅਕਾਲੀਆਂ ਨਾਲ ਗੱਲਬਾਤ ਰਾਹੀਂ ਸਮਝੌਤੇ ਦੀਆਂ ਉਮੀਦਾਂ ਨੂੰ ਕੁਝ ਹੋਰ ਸਮੇਂ ਲਈ ਜਿਉਂਦਾ ਰੱਖਿਆ ਜਾਣਾ ਸੀ। ਇਸ ਦੇ ਲਈ ਅਕਾਲੀਆਂ ਨੂੰ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਲਈ ਆਪਣਾ ਅੰਦੋਲਨ ਪ੍ਰੋਗਰਾਮ ਜਾਰੀ ਰੱਖਣਾ ਪਿਆ, ਤਾਂ ਜੋ ਉਹਨਾਂ ਨੂੰ ਗੱਲਬਾਤ ਦੇ ਇੱਕ ਹੋਰ ਗੇੜ ਲਈ ਸੱਦਾ ਮਿਲ ਸਕੇ। ਇਸ ਲਈ ਇਹ ਜ਼ਰੂਰੀ ਸੀ ਕਿ ਅਕਾਲੀ ਇਸ ਪ੍ਰਕਿਰਿਆ ਵਿੱਚ ਭਰੋਸਾ ਨਾ ਗੁਆਉਣ। ਦੂਜਾ, ਇਹ ਧਿਆਨ ਰੱਖਣਾ ਸੀ ਕਿ ਭਿੰਡਰਾਂਵਾਲਾ ਆਪਣੀਆਂ ਕੱਟੜਪੰਥੀ ਗਤੀਵਿਧੀਆਂ ਵਿੱਚ ਬਹੁਤ ਤੇਜ਼ੀ ਨਾਲ ਅਤੇ ਬਹੁਤ ਜ਼ਿਆਦਾ ਦੂਰ ਨਾ ਜਾਵੇ, ਜਿਸ ਕਰਕੇ ਸਰਕਾਰ ਨੂੰ ਪਹਿਲਾਂ ਤੋਂ ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਦਖਲਅੰਦਾਜ਼ੀ ਕਰਨ ਲਈ ਮਜਬੂਰ ਹੋਣਾ ਪੈਂਦਾ। ਇੱਕ ਅਕਬਰ ਰੋਡ ਗਰੁੱਪ ਕੋਲ ਭਿੰਡਰਾਂਵਾਲੇ ਦੇ ਘੇਰੇ ਵਿੱਚ ਆਪਣੇ ਭਰੋਸੇਯੋਗ ਬੰਦੇ ਰੱਖਣ ਦਾ ਕਾਫੀ ਸਮਾਂ ਸੀ, ਜਿਸ ਨਾਲ ਭਿੰਡਰਾਂਵਾਲੇ ਦਾ ਵਿਸ਼ਵਾਸ ਜਿੱਤਿਆ ਜਾ ਸਕੇ ਅਤੇ ਉਸ ਦੇ ਫੈਸਲਿਆਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਅਜਿਹਾ ਉਹਨਾਂ ਨੇ ਜਾਂ ਤਾਂ ਪਾਰਟੀ ਵਰਕਰਾਂ ਜਾਂ ਖੁਫੀਆ ਏਜੰਸੀਆਂ ਰਾਹੀਂ ਕੀਤਾ। ਏ I S S F ਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਸੰਧੂ ਤੇ ਅਜਿਹਾ ਹੀ ਇੱਕ ਵਿਅਕਤੀ ਹੋਣ ਦਾ ਸ਼ੱਕ ਸੀ। ਕਿਉਂਕਿ ਹਰਮਿੰਦਰ ਅੰਗਰੇਜ਼ੀ ਚੰਗੀ ਤਰ੍ਹਾਂ ਜਾਣਦਾ ਸੀ ਤਾਂ ਭਿੰਡਰਾਂਵਾਲਾ ਉਸ ਨੂੰ ਦੁਭਾਸ਼ੀਏ ਵਜੋਂ ਵਰਤਦਾ ਸੀ। ਜਦੋਂ ਵੀ ਕੋਈ ਅੰਗਰੇਜ਼ੀ ਬੋਲਣ ਵਾਲਾ ਮੁਲਾਕਾਤੀ ਉਹਨਾਂ ਨੂੰ ਮਿਲਣ ਆਉਂਦਾ ਸੀ। ਸੰਧੂ ਤੇ ਰਾਅ ਦਾ ਏਜੰਟ ਹੋਣ ਦਾ ਵੀ ਸ਼ੱਕ ਸੀ, ਜਿਸ ਦੀ ਵਰਤੋਂ ਭਿੰਡਰਾਂਵਾਲੇ ਤੇ ਖੁਫੀਆ ਨਜ਼ਰ ਰੱਖਣ ਲਈ ਅਤੇ ਪੰਜਾਬ ਨਾਲ ਸੰਬੰਧਿਤ ਹਿੰਸਾ ਵਿੱਚ ਪਾਕਿਸਤਾਨ ਦੀ ਸ਼ਮੂਲੀਅਤ ਬਾਰੇ ਜਾਣਕਾਰੀ ਲੈਣ ਲਈ ਕੀਤੀ ਜਾ ਰਹੀ ਸੀ। ਯਾਨੀ ਹਾਲਾਂਕਿ ਇਹ ਮੇਰੀ ਜਾਣਕਾਰੀ ਵਿੱਚ ਨਹੀਂ ਹੈ। ਇਤਫਾਕ ਨਾਲ ਭਿੰਡਰਾਂਵਾਲੇ ਦੇ ਅੰਦਰੂਨੀ ਘੇਰੇ ਵਿੱਚੋਂ ਸੰਧੂ ਹੀ ਇਕੱਲਾ ਅਜਿਹਾ ਵਿਅਕਤੀ ਸੀ ਜਿਸ ਨੇ ਆਪਰੇਸ਼ਨ ਬਲੂ ਸਟਾਰ ਦੌਰਾਨ ਫੌਜ ਅੱਗੇ ਆਤਮ ਸਮਰਪਣ ਕਰ ਦਿੱਤਾ ਸੀ। ਹੋ ਸਕਦਾ ਹੈ ਕਿ ਅਜਿਹੇ ਹੋਰ ਵੀ ਬਹੁਤ ਸਾਰੇ ਖੁਫੀਆ ਜਸੂਸ ਹੋਣ, ਖਾਸ ਕਰਕੇ ਉਹ ਲੋਕ ਜੋ ਆਪਰੇਸ਼ਨ ਬਲੂ ਸਟਾਰ ਦੀ ਸ਼ਾਮ ਨੂੰ ਅਕਾਲ ਤਖਤ ਦਰਬਾਰ ਸਾਹਿਬ ਕੰਪਲੈਕਸ ਤੋਂ ਭੱਜ ਗਏ ਸਨ।
ਉਸ ਸਮੇਂ ਦੌਰਾਨ ਮੈਂ ਇੱਕ ਅਜਿਹੇ ਵਿਅਕਤੀ, ਯਾਨੀ ਜਾਣਕਾਰੀ ਦੇਣ ਵਾਲੇ ਸਰੋਤ ਦੀ ਇੱਛਾ ਅਨੁਸਾਰ ਵਿਅਕਤੀ ਦੇ ਨਾਮ ਦਾ ਜ਼ਿਕਰ ਨਹੀਂ ਕੀਤਾ ਜਾ ਰਿਹਾ, ਬਾਰੇ ਸੁਣਿਆ, ਜਿਸ ਨੇ ਤੋਹਫੇ ਵਜੋਂ ਇੱਕ ਨਵਾਂ ਰਿਵਾਲਵਰ ਭਿੰਡਰਾਂ ਵਾਲੇ ਨੂੰ ਦੇ ਕੇ ਉਸ ਦਾ ਭਰੋਸਾ ਜਿੱਤਿਆ, ਜੋ ਉਸ ਨੂੰ ਪਸੰਦ ਆਇਆ, ਅਤੇ ਦੂਜੇ ਰਿਵਾਲਵਰ ਦੀ ਵੀ ਮੰਗ ਕੀਤੀ, ਜਿਸ ਦਾ ਤੁਰੰਤ ਪ੍ਰਬੰਧ ਕਰਕੇ ਪੇਸ਼ ਕੀਤਾ ਗਿਆ, ਸੰਬੰਧਿਤ ਦੋ ਖੁਫੀਆ ਏਜੰਸੀਆਂ ਵਿੱਚੋਂ ਇੱਕ ਦੀ ਮਦਦ ਨਾਲ। ਦਰਬਾਰ ਸਾਹਿਬ ਕੰਪਲੈਕਸ ਵਿੱਚ ਫੌਜ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਇਹ ਵਿਅਕਤੀ ਵੀ ਫਰਾਰ ਹੋ ਗਿਆ ਸੀ। ਇਹਨਾਂ ਦੋਵੇਂ ਕੰਮਾਂ ਦਾ ਪ੍ਰਬੰਧਨ ਇੱਕ ਅਕਬਰ ਰੋਡ ਗਰੁੱਪ ਨੇ ਆਪਣੇ ਸੰਪਰਕ ਸੂਤਰਾਂ ਰਾਹੀਂ ਜਾਂ ਦੂਜੇ ਪੱਧਰ ਦੇ ਭਰੋਸੇਯੋਗ ਕਾਂਗਰਸੀ ਨੇਤਾਵਾਂ ਅਤੇ ਤਿੰਨ ਮੈਂਬਰੀ ਥਿੰਕ ਟੈਂਕ ਰਾਹੀਂ ਕਰਨਾ ਸੀ। ਅਕਾਲੀ ਦਲ ਦੇ ਆਗੂਆਂ ਨੂੰ ਬਲਵੰਤ ਸਿੰਘ, ਜੋ ਪੀਸੀ ਅਲੈਗਜ਼ੈਂਡਰ ਦਾ ਕਰੀਬੀ ਸੀ, ਅਤੇ ਕੁਝ ਹੋਰ ਉਹਨਾਂ ਲੋਕਾਂ ਰਾਹੀਂ ਆਪਣੇ ਹਿੱਤ ਵਿੱਚ ਵਰਤਿਆ ਜਾ ਸਕਦਾ ਸੀ ਜੋ ਸ਼ਾਇਦ ਅਕਾਲੀ ਦਲ ਵਿੱਚ ਛੋਟੇ ਅਹੁਦਿਆਂ ਤੋਂ ਉੱਪਰ ਤੱਕ ਪਹੁੰਚ ਕੇ ਤਾਕਤਵਰ ਬਣ ਗਏ ਹੋਣਗੇ ਜਾਂ ਕੇਂਦਰ ਸਰਕਾਰ ਦੇ ਵਿਅਕਤੀਆਂ ਜਾਂ ਏਜੰਸੀਆਂ ਦੇ ਸਮਰਥਨ ਕਾਰਨ ਮਹੱਤਵ ਹਾਸਲ ਕਰ ਚੁੱਕੇ ਹੋਣਗੇ। ਕਿਸੇ ਜਾਣਕਾਰ ਪਾਠਕ ਲਈ ਅਜਿਹੇ ਅਕਾਲੀ ਆਗੂਆਂ ਦੀ ਸੂਚੀ ਬਣਾਉਣਾ ਮੁਸ਼ਕਲ ਕੰਮ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਇਹਨਾਂ ਵਿਅਕਤੀਆਂ ਤੇ ਏਜੰਸੀਆਂ ਲਈ ਭਿੰਡਰਾਂਵਾਲੇ ਵਰਗੇ ਵਿਅਕਤੀਆਂ ਦੀਆਂ ਗਤੀਵਿਧੀਆਂ ਦਾ ਪ੍ਰਬੰਧਨ ਕਰਨਾ ਮੁਸ਼ਕਲ ਕੰਮ ਨਹੀਂ ਸੀ, ਜੋ ਅਸਲ ਵਿੱਚ ਖੁਦ ਇੱਕ ਅਕਬਰ ਰੋਡ ਗਰੁੱਪ ਦੀ ਸਿਰਜਣਾ ਸੀ, ਪਰ ਜਿਸ ਨੇ ਪਿਛਲੇ ਕੁਝ ਸਮੇਂ ਤੋਂ ਆਪਣੇ ਅਸਲੀ ਸਲਾਹਕਾਰਾਂ ਤੋਂ ਥਿੜਕਣਾ ਸ਼ੁਰੂ ਕਰ ਦਿੱਤਾ ਸੀ, ਜਾਂ ਜ਼ਿਆਦਾ ਢੁਕਵੇਂ ਢੰਗ ਨਾਲ ਕਿਹਾ ਜਾਵੇ ਤਾਂ ਜਾਣਬੁੱਝ ਕੇ ਥਿੜਕਣ ਦੀ ਆਗਿਆ ਦਿੱਤੀ ਗਈ ਸੀ, ਤਾਂ ਜੋ ਇਹ ਪ੍ਰਭਾਵ ਖਤਮ ਕਰਨ ਵਿੱਚ ਉਸ ਦੀ ਮਦਦ ਕੀਤੀ ਜਾ ਸਕੇ ਕਿ ਅਸਲ ਵਿੱਚ ਉਹ ਇੱਕ ਅਕਬਰ ਰੋਡ ਗਰੁੱਪ ਦੀ ਸਿਰਜਣਾ ਸੀ। ਸੁਭਾਵਿਕ ਤੌਰ ਤੇ ਇਸ ਗਰੁੱਪ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ, ਬਸ਼ਰਤੇ ਕਿ ਭਿੰਡਰਾਂਵਾਲੇ ਦੀਆਂ ਗਤੀਵਿਧੀਆਂ ਉਹਨਾਂ ਦੀ ਸਹਿਣਸ਼ੀਲਤਾ ਦੀ ਸੀਮਾ ਨੂੰ ਪਾਰ ਨਾ ਕਰਨ, ਜੋ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਕਾਰਵਾਈ ਕਰਨ ਲਈ ਮਜਬੂਰ ਕਰ ਸਕਦੀਆਂ ਸਨ ਜਾਂ ਇੰਦਰਾ ਗਾਂਧੀ ਦੇ ਲੋਕਾਂ ਦੀ ਭਰੋਸੇਯੋਗਤਾ ਗੁਆਉਣ ਦਾ ਖਤਰਾ ਪੈਦਾ ਕਰ ਸਕਦੀਆਂ ਸਨ। ਇੱਕ ਪੁਲਿਸ ਅਧਿਕਾਰੀ ਦਾ ਕਤਲ। ਜਿਵੇਂ ਕਿ ਅਧਿਆਇ ਚਾਰ ਵਿੱਚ ਜ਼ਿਕਰ ਕੀਤਾ ਗਿਆ, ਅੰਮ੍ਰਿਤਸਰ ਜ਼ਿਲ੍ਹੇ ਦੇ ਸਾਬਕਾ ਸੀਨੀਅਰ ਪੁਲਿਸ ਸੁਪਰਡੈਂਟ ਅਤੇ ਜਲੰਧਰ ਰੇਂਜ ਦੇ ਪੁਲਿਸ ਡੀਆਈਜੀ ਅਵਤਾਰ ਸਿੰਘ ਅਟਵਾਲ ਨੂੰ ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਦਰਬਾਰ ਸਾਹਿਬ ਦੀਆਂ ਪੌੜੀਆਂ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਕਿ ਉਸ ਨੂੰ ਚੁੱਕਣ ਦੀ ਆਗਿਆ ਦਿੱਤੀ ਜਾਂਦੀ, ਖੱਸੀ ਸੂਬਾ ਮਸ਼ੀਨਰੀ ਦੇ ਸਾਹਮਣੇ ਦੋ ਘੰਟਿਆਂ ਤੱਕ ਜਨਤਕ ਰੂਪ ਵਿੱਚ ਲਾਸ਼ ਪਈ ਰਹੀ। ਇਸ ਘਟਨਾ ਨੇ ਇਹ ਸੰਦੇਸ਼ ਦਿੱਤਾ ਕਿ ਜੇਕਰ ਸਰਕਾਰ ਦਰਬਾਰ ਸਾਹਿਬ ਕੰਪਲੈਕਸ ਜਾਂ ਗੁਰੂ ਨਾਨਕ ਨਿਵਾਸ ਵਿੱਚ ਲੁਕੇ ਅਟਵਾਲ ਦੇ ਕਾਤਲਾਂ ਵਿਰੁੱਧ ਕਾਰਵਾਈ ਨਹੀਂ ਕਰ ਸਕਦੀ, ਤਾਂ ਸਰਕਾਰ ਆਮ ਨਾਗਰਿਕਾਂ ਦੀ ਜਾਨ ਉਹਨਾਂ ਹੀ ਕਾਤਲਾਂ ਤੋਂ ਕਿਵੇਂ ਬਚਾ ਸਕਦੀ ਹੈ ਜੋ ਸਰਕਾਰ ਦੁਆਰਾ ਕਾਰਵਾਈ ਨਾ ਕਰਨ ਕਰਕੇ ਹੋਰ ਉਤਸ਼ਾਹਤ ਹੋ ਚੁੱਕੇ ਸਨ। ਇਸ ਨਾਲ ਆਮ ਲੋਕਾਂ ਦੇ ਮਨਾਂ ਵਿੱਚ ਹੋਰ ਵੀ ਡਰ ਪੈਦਾ ਹੋ ਗਿਆ, ਪਰੰਤੂ ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਉਸ ਪੜਾਅ ਤੇ ਕਾਤਲਾਂ ਵਿਰੁੱਧ ਕਾਰਵਾਈ ਕਰਨਾ ਇੱਕ ਅਕਬਰ ਰੋਡ ਗਰੁੱਪ ਦੀ ਯੋਜਨਾ ਦੇ ਅਨੁਕੂਲ ਨਹੀਂ ਸੀ। ਜਦੋਂ ਅਟਵਾਲ ਐਸਐਸਪੀ ਅੰਮ੍ਰਿਤਸਰ ਵਜੋਂ ਤਾਇਨਾਤ ਸਨ, ਉਹ ਭਿੰਡਰਾਂਵਾਲੇ ਅਤੇ ਉਸ ਦੇ ਸਾਥੀਆਂ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਹਾਸਲ ਕਰਨ ਲਈ ਉਸ ਦੇ ਨੇੜਲੇ ਘੇਰੇ ਵਿੱਚ ਆਪਣਾ ਇੱਕ ਸਰੋਤ ਲਗਾਉਣ ਵਿੱਚ ਕਾਮਯਾਬ ਹੋ ਗਏ ਸਨ। ਇਸ ਸਰੋਤ ਰਾਹੀਂ ਅਟਵਾਲ ਨੂੰ ਪਤਾ ਲੱਗਾ ਕਿ ਪੰਦਰਾਂ ਮਾਰਚ ਉੱਨੀ ਸੌ ਤਰਾਸੀ ਨੂੰ ਭਿੰਡਰਾਂਵਾਲੇ ਦੇ ਕਾਤਲ ਦਸਤੇ ਦੇ ਮੈਂਬਰ ਇੱਕ ਨਿਰਧਾਰਤ ਕੰਮ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਸਨ। ਉਸ ਜਾਣਕਾਰੀ ਦੇ ਆਧਾਰ ਤੇ ਅਟਵਾਲ ਨੇ ਐਸਪੀ ਹੈੱਡਕੁਆਰਟਰ ਅੰਮ੍ਰਿਤਸਰ ਜੀ ਡੀ ਪਾਂਡੇ ਨੂੰ ਜਲੰਧਰ ਵੱਲ ਜਾਂਦੇ ਗ੍ਰੈਂਡ ਟਰੰਕ ਰੋਡ ਤੇ ਸਥਿਤ ਮਾਨਾਵਾਲਾ ਪੁਲ ਉੱਤੇ ਜਾਲ ਵਿਛਾਉਣ ਲਈ ਤਾਇਨਾਤ ਕੀਤਾ।
ਜਿਵੇਂ ਕਿ ਉਮੀਦ ਸੀ, ਸਵੇਰੇ ਸਾਢੇ ਚਾਰ ਵਜੇ ਪਾਂਡੇ ਦੇ ਸਾਥੀਆਂ ਦੁਆਰਾ ਲਗਾਏ ਗਏ ਇੱਕ ਅਸਥਾਈ ਨਾਕੇ ਦੇ ਸਾਹਮਣੇ ਇੱਕ ਜੀਪ ਰੁਕੀ। ਰਸਤਾ ਬੰਦ ਦੇਖ ਕੇ ਜੀਪ ਵਿੱਚ ਸਵਾਰ ਬੰਦਿਆਂ ਨੇ ਸੜਕ ਰੋਕ ਕੇ ਖੜ੍ਹੀ ਪੁਲਿਸ ਪਾਰਟੀ ਵੱਲ ਹੈਂਡ ਗ੍ਰਨੇਡ ਸੁੱਟਿਆ, ਜਿਨ੍ਹਾਂ ਨੇ ਵਾਪਸ ਗੋਲੀਬਾਰੀ ਕੀਤੀ। ਪਾਂਡੇ ਜ਼ਖਮੀ ਹੋ ਗਿਆ। ਜੀਪ ਵਿੱਚ ਸਵਾਰ ਇੱਕ ਵਿਅਕਤੀ ਹਰਦੇਵ ਸਿੰਘ ਛੀਨਾ ਮਾਰਿਆ ਗਿਆ ਤੇ ਤਿੰਨ ਹੋਰ ਜ਼ਖਮੀ ਹੋ ਗਏ। ਜੀਪ ਦੇ ਡਰਾਈਵਰ ਗੁਰਸੰਤ ਸਿੰਘ ਨੇ ਗੱਡੀ ਨੂੰ ਵਾਪਸ ਮੋੜਿਆ ਤੇ ਮ੍ਰਿਤਕ ਦੇਹ ਨੂੰ ਗੁਰੂ ਨਾਨਕ ਨਿਵਾਸ ਲੈ ਗਿਆ। ਗੁਰਸੰਤ ਨੇ ਘਟਨਾ ਭਿੰਡਰਾਂਵਾਲੇ ਨੂੰ ਦੱਸੀ ਤਾਂ ਉਸਨੇ ਪੁਲਿਸ ਉੱਤੇ ਉਸ ਦੇ ਇੱਕ ਸਾਥੀ ਦੀ ਬੇਰਹਿਮੀ ਨਾਲ ਕੀਤੀ ਹੱਤਿਆ ਦਾ ਦੋਸ਼ ਲਗਾਉਂਦੇ ਹੋਏ ਬਿਆਨ ਜਾਰੀ ਕੀਤਾ। ਅਟਵਾਲ ਦੇ ਸਰੋਤ ਦੀ ਜਲਦੀ ਹੀ ਪਛਾਣ ਹੋ ਗਈ ਤੇ ਅਟਵਾਲ ਨਾਲ ਉਸ ਦੇ ਸਬੰਧ ਦੀ ਪਛਾਣ ਵੀ ਕਰ ਲਈ ਗਈ। ਉਸ ਦੀ ਕੱਟੀ ਵੱਢੀ ਹੋਈ ਲਾਸ਼ ਬਾਅਦ ਵਿੱਚ ਗੁਰੂ ਨਾਨਕ ਨਿਵਾਸ ਦੇ ਬਾਹਰ ਮਿਲੀ। ਨਤੀਜੇ ਵਜੋਂ ਅਟਵਾਲ ਭਿੰਡਰਾਂਵਾਲੇ ਦੀ ਹਿੱਟ ਲਿਸਟ ਵਿੱਚ ਇੱਕ ਚਿੰਨ੍ਹਿਤ ਵਿਅਕਤੀ ਬਣ ਗਿਆ। ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਅਟਵਾਲ ਸਵੇਰੇ ਦਸ ਵਜੇ ਦੇ ਕਰੀਬ ਘੰਟਾ ਘਰ ਟਾਵਰ ਵਾਲੇ ਪ੍ਰਵੇਸ਼ ਦੁਆਰ ਰਾਹੀਂ ਦਰਬਾਰ ਸਾਹਿਬ ਕੰਪਲੈਕਸ ਅੰਦਰ ਦਾਖਲ ਹੋਏ। ਕਿਸੇ ਵੀ ਹੋਰ ਸਿੱਖ ਵਾਂਗ ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਪਹਿਲਾਂ ਉਹਨਾਂ ਨੇ ਪਵਿੱਤਰ ਸਰੋਵਰ ਦੀ ਪਰਿਕਰਮਾ ਕੀਤੀ। ਫਿਰ ਉਹ ਬਾਹਰ ਆਏ, ਪ੍ਰਸ਼ਾਦ ਲਿਆ ਤੇ ਘੰਟਾ ਘਰ ਟਾਵਰ ਵਾਲੇ ਪਾਸਿਓਂ ਬਾਹਰ ਜਾਣ ਲਈ ਚਲੇ ਗਏ। ਪ੍ਰਸ਼ਾਦ ਹੱਥਾਂ ਵਿੱਚ ਲੈ ਕੇ ਉਹ ਤੇਰਾਂ ਸੰਗਮਰਮਰ ਦੀਆਂ ਪੌੜੀਆਂ ਚੜ੍ਹੇ ਤੇ ਕੰਪਲੈਕਸ ਚੋਂ ਬਾਹਰ ਜਾ ਹੀ ਰਹੇ ਸਨ ਕਿ ਉਹਨਾਂ ਨੂੰ ਪਿੱਛੋਂ ਗੋਲੀ ਮਾਰੀ ਗਈ। ਸੱਤ ਗੋਲੀਆਂ ਵੱਜਣ ਨਾਲ ਛਾਨੀ ਛਾਨੀ ਹੋਏ ਅਟਵਾਲ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਵੱਡੀ ਗਿਣਤੀ ਵਿੱਚ ਮੌਜੂਦ ਆਮ ਲੋਕਾਂ ਦੇ ਸਾਹਮਣੇ ਉਹਨਾਂ ਦੀ ਲਾਸ਼ ਦਿਨ ਦਿਹਾੜੇ ਉੱਥੇ ਪਈ ਰਹੀ। ਨੇੜਲੀ ਚੌਕੀ ਤੇ ਪੁਲਿਸ ਮੁਲਾਜ਼ਮ ਆਪਣੇ ਸੀਨੀਅਰ ਅਧਿਕਾਰੀਆਂ ਦੇ ਕਤਲ ਦੇ ਗੂੰਗੇ ਗਵਾਹ ਬਣੇ ਰਹੇ, ਇਹ ਜਾਣਨ ਦੇ ਬਾਵਜੂਦ ਕਿ ਇਸ ਦੇ ਲਈ ਜ਼ਿੰਮੇਵਾਰ ਵਿਅਕਤੀ ਗੁਰੂ ਨਾਨਕ ਨਿਵਾਸ ਵਿਖੇ ਥੋੜ੍ਹੀ ਦੂਰੀ ਤੇ ਲੁਕਿਆ ਹੋਇਆ ਸੀ। ਜਾਣਕਾਰੀ ਅਨੁਸਾਰ ਅਟਵਾਲ ਦੇ ਨਜ਼ਦੀਕੀ ਰਿਸ਼ਤੇਦਾਰ ਬ੍ਰਿਗੇਡੀਅਰ ਤਰਜਿੰਦਰ ਸਿੰਘ ਗਰੇਵਾਲ ਅਤੇ ਪੰਜਾਬ ਕਾਡਰ ਦੇ ਆਈ ਪੀ ਐਸ ਅਧਿਕਾਰੀ ਅਤੇ ਉਹਨਾਂ ਦੇ ਦੋਸਤ ਜਰਨੈਲ ਸਿੰਘ ਚਾਹਲ ਨੇ ਅਟਵਾਲ ਨੂੰ ਇੱਕ ਅਹਿਮ ਮਾਮਲੇ ਤੇ ਵਿਚਾਰ ਵਟਾਂਦਰੇ ਲਈ ਪੱਚੀ ਅਪ੍ਰੈਲ ਨੂੰ ਅੰਮ੍ਰਿਤਸਰ ਆਉਣ ਲਈ ਕਿਹਾ ਸੀ। ਗਰੇਵਾਲ ਉਸ ਸਮੇਂ ਨਵੀਂ ਦਿੱਲੀ ਸਥਿਤ ਫੌਜ ਦੇ ਹੈੱਡਕੁਆਰਟਰ ਵਿੱਚ ਤੈਨਾਤ ਸਨ। ਚਾਹਲ ਉਹ ਵਿਅਕਤੀ ਸੀ ਜਿਸ ਨੇ ਉੱਨੀ ਸੌ ਇਕਿਆਸੀ ਵਿੱਚ ਚੌਕ ਮਹਿਤਾ ਵਿਖੇ ਭਿੰਡਰਾਂਵਾਲੇ ਦੇ ਆਤਮ ਸਮਰਪਣ ਸੰਬੰਧੀ ਸਮਝੌਤੇ ਲਈ ਗੱਲਬਾਤ ਕੀਤੀ ਸੀ। ਮਾਰੇ ਗਏ ਡੀਆਈਜੀ ਅਟਵਾਲ ਦੇ ਪਰਿਵਾਰ ਅਨੁਸਾਰ ਅਟਵਾਲ ਨੇ ਸ਼ੁਰੂ ਵਿੱਚ ਅੰਮ੍ਰਿਤਸਰ ਜਾਣ ਤੋਂ ਇਨਕਾਰ ਕੀਤਾ, ਪਰ ਦੋਵਾਂ ਅਧਿਕਾਰੀਆਂ ਨੇ ਟੈਲੀਫੋਨ ਤੇ ਉਸ ਨੂੰ ਮਨਾ ਲਿਆ। ਅਟਵਾਲ ਦੇ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਤਿੰਨਾਂ ਨੇ ਲੰਮੀ ਚਰਚਾ ਕੀਤੀ ਸੀ। ਗਰੇਵਾਲ ਅਤੇ ਚਾਹਲ ਦੋਵੇਂ ਕੁਝ ਸਮੇਂ ਤੋਂ ਲੌਂਗੋਵਾਲ ਅਤੇ ਭਿੰਡਰਾਂਵਾਲੇ ਨਾਲ ਮੇਲ ਮਿਲਾਪ ਰੱਖ ਰਹੇ ਸਨ। ਦਰਅਸਲ ਠੀਕ ਉਸ ਸਮੇਂ ਜਦੋਂ ਅਟਵਾਲ ਨੂੰ ਗੋਲੀ ਮਾਰੀ ਗਈ ਸੀ, ਚਾਹਲ ਲੌਂਗੋਵਾਲ ਨਾਲ ਇਕੱਲਾ ਸੀ ਤੇ ਗਰੇਵਾਲ ਵੀ ਆਸ-ਪਾਸ ਯਾਨੀ ਇਰਦ-ਗਿਰਦ ਹੀ ਸੀ। ਇਸ ਅਪਰਾਧ ਵਾਲੀ ਥਾਂ ਤੇ ਜਾਣ ਦੀ ਬਜਾਏ ਜਿੱਥੇ ਅਟਵਾਲ ਦੀ ਲਾਸ਼ ਲਾਵਾਰਸ ਪਈ ਸੀ, ਗਰੇਵਾਲ ਤੇ ਚਾਹਲ ਦੋਵੇਂ ਕਾਹਲੀ ਵਿੱਚ ਚੰਡੀਗੜ੍ਹ ਲਈ ਰਵਾਨਾ ਹੋ ਗਏ, ਜਿੱਥੇ ਉਹ ਰਾਜਪਾਲ ਏ ਪੀ ਸ਼ਰਮਾ, ਜੋ ਸਾਬਕਾ ਯੋਗ ਕੇਂਦਰੀ ਰਾਜ ਮੰਤਰੀ ਸਨ ਤੇ ਬਾਅਦ ਵਿੱਚ ਪੱਛਮੀ ਬੰਗਾਲ ਦੇ ਰਾਜਪਾਲ ਬਣੇ, ਤੇ ਫਿਰ ਰਾਤ ਨੂੰ ਮੁੱਖ ਮੰਤਰੀ ਦਰਬਾਰਾ ਸਿੰਘ ਨੂੰ ਮਿਲੇ। ਉਹ ਅਟਵਾਲ ਦੇ ਭੋਗ ਵਿੱਚ ਵੀ ਸ਼ਾਮਲ ਨਹੀਂ ਹੋਏ ਕਿ ਕਿਤੇ ਇਉਂ ਨਾ ਹੋਵੇ ਕਿ ਅਟਵਾਲ ਦੇ ਪਰਿਵਾਰ ਵੱਲੋਂ ਉਹਨਾਂ ਉੱਤੇ ਅਟਵਾਲ ਦੇ ਕਤਲ ਦੀ ਜ਼ਿੰਮੇਵਾਰੀ ਦਾ ਦੋਸ਼ ਲਗਾ ਦਿੱਤਾ ਜਾਵੇ। ਪੰਜਾਬ ਪੁਲਿਸ ਨੂੰ ਨਜ਼ਰ ਅੰਦਾਜ਼ ਕਰਦਿਆਂ ਕੇਸ ਦੀ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਗਈ, ਹਾਲਾਂਕਿ ਇਹ ਪੰਜਾਬ ਪੁਲਿਸ ਦਾ ਅਧਿਕਾਰ ਖੇਤਰ ਸੀ। ਨਾਲ ਹੀ ਸੀਬੀਆਈ ਡਾਇਰੈਕਟਰ ਜੀ ਐਸ ਬਾਵਾ ਨੂੰ ਕਿਹਾ ਗਿਆ ਕਿ ਉਹ ਨਿੱਜੀ ਤੌਰ ਤੇ ਕੇਸ ਨੂੰ ਸੰਭਾਲਣ ਅਤੇ ਸਿੱਧੇ ਇੰਦਰਾ ਗਾਂਧੀ ਨੂੰ ਰਿਪੋਰਟ ਕਰਨ।
ਐਸ ਪੀ ਰੈਂਕ ਵਜੋਂ ਪੰਜਾਬ ਪੁਲਿਸ ਵਿੱਚ ਤੈਨਾਤ ਇੱਕ ਅਧਿਕਾਰੀ ਨਾਲ ਫੌਜ ਵਿੱਚ ਨੌਕਰੀ ਕਰ ਰਹੇ ਇੱਕ ਸੀਨੀਅਰ ਅਧਿਕਾਰੀ ਦਾ ਦਿੱਲੀ ਤੋਂ ਦਰਬਾਰ ਸਾਹਿਬ ਦਾ ਦੌਰਾ ਕਰਨ ਆਉਣਾ ਅਤੇ ਪੰਜਾਬ ਪੁਲਿਸ ਦੇ ਇੱਕ ਡੀਆਈਜੀ ਨੂੰ ਮੁਲਾਕਾਤ ਕਰਨ ਲਈ ਬੇਨਤੀ ਕਰਨਾ ਉੱਪਰਲੇ ਪੱਧਰ ਦੀਆਂ ਹਦਾਇਤਾਂ ਤੋਂ ਬਿਨਾਂ ਨਹੀਂ ਹੋਇਆ ਹੋਣਾ। ਇੰਝ ਜਾਪਦਾ ਹੈ ਕਿ ਕੋਈ ਯੋਜਨਾ ਪਹਿਲਾਂ ਤੋਂ ਹੀ ਚੱਲ ਰਹੀ ਸੀ ਜੋ ਅਟਵਾਲ ਦੇ ਅਣਕਿਆਸੇ ਕਤਲ ਕਰਕੇ ਖਤਮ ਹੋ ਗਈ ਸੀ। ਭਿੰਡਰਾਂਵਾਲੇ ਨੂੰ ਫੜਨ ਲਈ ਜਾਂ ਅਟਵਾਲ ਦੇ ਕਤਲ ਲਈ ਜ਼ਿੰਮੇਵਾਰ ਉਸ ਦੇ ਕਾਤਲ ਦਸਤੇ ਨੂੰ ਫੜਨ ਲਈ ਪੰਜਾਬ ਪੁਲਿਸ ਜਾਂ ਸੀ ਆਰ ਪੀ ਐਫ ਗੁਰੂ ਨਾਨਕ ਨਿਵਾਸ ਵਿੱਚ ਦਾਖਲ ਕਿਉਂ ਨਹੀਂ ਹੋਈ? ਇਹ ਇੱਕ ਅਣਸੁਲਝਿਆ ਸਵਾਲ ਹੈ। ਦਰਬਾਰਾ ਸਿੰਘ ਨੇ ਮਾਰਕ ਟੱਲੀ ਅਤੇ ਸਤੀਸ਼ ਜੈਕਬ ਨੂੰ ਦੱਸਿਆ ਸੀ, ਮੈਂ ਲਗਾਤਾਰ ਕੇਂਦਰ ਸਰਕਾਰ ਨੂੰ ਦੱਸਦਾ ਰਿਹਾ ਕਿ ਗੁਰੂ ਨਾਨਕ ਨਿਵਾਸ ਦਰਬਾਰ ਸਾਹਿਬ ਕੰਪਲੈਕਸ ਦਾ ਹਿੱਸਾ ਨਹੀਂ ਹੈ, ਪੁਲਿਸ ਨੂੰ ਉੱਥੇ ਭੇਜਿਆ ਜਾਣਾ ਚਾਹੀਦਾ ਹੈ। ਪਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਸਿੱਖ ਭਾਵਨਾਵਾਂ ਨੂੰ ਭੜਕਾਉਣ ਤੋਂ ਡਰਦੇ ਹਨ। ਲੇਖਕ ਸਿੱਟਾ ਕੱਢਦੇ ਹਨ, ਅਟਵਾਲ ਦੇ ਕਤਲ ਤੋਂ ਬਾਅਦ ਦੇਸ਼ ਵਿੱਚ ਜੋ ਚੀਕ ਚਿਹਾੜਾ ਮਚਿਆ, ਉਸ ਕਾਰਨ ਸ਼ਾਇਦ ਬਹੁਤ ਘੱਟ ਸਿੱਖਾਂ, ਸਿਵਾਏ ਉਹਨਾਂ ਦੇ ਜੋ ਪਹਿਲਾਂ ਹੀ ਭਿੰਡਰਾਂਵਾਲੇ ਨਾਲ ਵਚਨਬੱਧ ਸਨ, ਨੇ ਅਜਿਹੀ ਗੱਲ ਤੇ ਕੋਈ ਇਤਰਾਜ਼ ਕਰਨਾ ਸੀ। ਅਸਲ ਵਿੱਚ ਬਹੁਤ ਸਾਰੇ ਸਿੱਖ, ਖਾਸ ਕਰਕੇ ਪੰਜਾਬ ਤੋਂ ਬਾਹਰ ਰਹਿਣ ਵਾਲੇ, ਇਸ ਦਾ ਸਵਾਗਤ ਹੀ ਕਰਦੇ। ਮੈਂ ਇਸ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਭਿੰਡਰਾਂਵਾਲੇ ਦੀ ਹਿੱਟ ਲਿਸਟ। ਅਟਵਾਲ ਦੇ ਕਤਲ ਦੇ ਕੁਝ ਮਹੀਨਿਆਂ ਦੇ ਅੰਦਰ ਹੀ ਭਿੰਡਰਾਂਵਾਲੇ ਦੇ ਦੋ ਨਜ਼ਦੀਕੀ ਸਾਥੀ ਠਾਰਾ ਸਿੰਘ ਤੇ ਅਮਰੀਕ ਸਿੰਘ, ਜਿਨ੍ਹਾਂ ਦੀ ਰਿਹਾਈ ਦੀ ਭਿੰਡਰਾਂਵਾਲੇ ਦੀ ਇੱਕ ਮੰਗ ਸੀ, ਜਦੋਂ ਨਵੰਬਰ ਉੱਨੀ ਸੌ ਬਿਆਸੀ ਵਿੱਚ ਸਵਰਨ ਸਿੰਘ ਉਸ ਨੂੰ ਮਿਲਣ ਗਏ ਸਨ, ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ ਸੀ। ਰਿਹਾਈ ਤੋਂ ਤੁਰੰਤ ਬਾਅਦ ਅਮਰੀਕ ਸਿੰਘ ਨੇ ਏ I S S F ਦੇ ਪ੍ਰਧਾਨ ਵਜੋਂ ਦਰਬਾਰ ਸਾਹਿਬ ਵਿਖੇ ਸੰਗਠਨ ਦੀ ਮੀਟਿੰਗ ਬੁਲਾਈ, ਜਿੱਥੇ ਨਾਅਰਿਆਂ, ਗੀਤਾਂ ਤੇ ਭਾਸ਼ਣਾਂ ਵਿੱਚ ਵਿਸ਼ੇਸ਼ ਤੌਰ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ। ਮੀਟਿੰਗ ਵਿੱਚ ਭਿੰਡਰਾਂਵਾਲੇ ਮੁੱਖ ਆਕਰਸ਼ਣ ਦਾ ਕੇਂਦਰ ਸਨ ਅਤੇ ਲੌਂਗੋਵਾਲ ਉਹਨਾਂ ਦੇ ਸਾਹਮਣੇ ਮਹੱਤਵਹੀਣ ਨਜ਼ਰ ਆ ਰਹੇ ਸਨ। ਇੱਥੇ ਇਹ ਗੱਲ ਧਿਆਨ ਦੇਣ ਯੋਗ ਹੋਵੇਗੀ ਕਿ ਅੰਮ੍ਰਿਤਸਰ ਵਿੱਚ ਬਹੁਤ ਸਾਰੇ ਲੋਕਾਂ ਨੂੰ ਪਤਾ ਸੀ ਕਿ ਪੰਜਾਬ ਰਾਜ ਕਾਂਗਰਸ ਪਾਰਟੀ ਦੇ ਪ੍ਰਧਾਨ ਤੇ ਸਥਾਨਕ ਸੰਸਦ ਮੈਂਬਰ ਆਰ ਐਲ ਭਾਟੀਆ, ਜਿਨ੍ਹਾਂ ਲਈ ਭਿੰਡਰਾਂਵਾਲੇ ਨੇ ਉੱਨੀ ਸੌ ਅੱਸੀ ਦੀਆਂ ਚੋਣਾਂ ਦੌਰਾਨ ਚੋਣ ਪ੍ਰਚਾਰ ਕੀਤਾ ਸੀ, ਮਈ ਉੱਨੀ ਸੌ ਚੁਰਾਸੀ ਦੇ ਅਖੀਰ ਤੱਕ ਅਮਰੀਕ ਸਿੰਘ ਰਾਹੀਂ ਭਿੰਡਰਾਂਵਾਲੇ ਦੇ ਸੰਪਰਕ ਵਿੱਚ ਰਹੇ ਸਨ। ਇਹ ਸਪਸ਼ਟ ਹੈ ਕਿ ਭਾਟੀਆ ਨੇ ਇੱਕ ਅਕਬਰ ਰੋਡ ਗਰੁੱਪ ਦੀ ਤਰਫੋਂ ਹੀ ਭਿੰਡਰਾਂਵਾਲੇ ਨਾਲ ਸੰਪਰਕ ਕਾਇਮ ਰੱਖਿਆ ਹੋਇਆ ਸੀ। ਹਾਲਾਂਕਿ ਇਸ ਸਮੇਂ ਅਮਰੀਕ ਸਿੰਘ ਦੀ ਰਿਹਾਈ ਨੂੰ ਗਲਤੀ ਦੱਸਿਆ ਗਿਆ ਸੀ, ਪਰ ਇਹ ਇੱਕ ਅਕਬਰ ਰੋਡ ਗਰੁੱਪ ਵੱਲੋਂ ਪਹਿਲਾਂ ਤੋਂ ਹੀ ਹਫੜਾ ਦਫੜੀ ਵਾਲੀ ਸਥਿਤੀ ਦੇ ਵਧੇਰੇ ਭੈੜੇ ਅੰਜਾਮ ਨੂੰ ਪੇਸ਼ ਕਰਨ ਦੇ ਕਦਮਾਂ ਦਾ ਨਤੀਜਾ ਵੀ ਹੋ ਸਕਦਾ ਸੀ। ਅਮਰੀਕ ਸਿੰਘ ਦੁਆਰਾ ਆਯੋਜਿਤ ਕੀਤੀ ਗਈ A I S S F conference ਦੀ ਕਾਰਵਾਈ ਨੇ ਇਸ ਦੀ ਤਸਦੀਕ ਕੀਤੀ। ਇਸ ਤੋਂ ਤੁਰੰਤ ਬਾਅਦ ਲੌਂਗੋਵਾਲ ਤੇ ਭਿੰਡਰਾਂਵਾਲੇ ਵਿਚਕਾਰ ਮਤਭੇਦ ਸਾਹਮਣੇ ਆ ਗਏ। ਦੋਵਾਂ ਨੇ ਆਪਣਾ ਜ਼ਿਆਦਾਤਰ ਸਮਾਂ ਗੁਰੂ ਨਾਨਕ ਨਿਵਾਸ ਵਿੱਚ ਆਪਣੇ ਆਪਣੇ ਕਮਰਿਆਂ ਵਿੱਚ ਬਿਤਾਉਣਾ ਸ਼ੁਰੂ ਕਰ ਦਿੱਤਾ। ਭਿੰਡਰਾਂਵਾਲੇ ਦੇ ਕਾਤਲ ਦਸਤੇ ਦੀਆਂ ਗਤੀਵਿਧੀਆਂ ਨੇ ਵੀ ਜ਼ੋਰ ਫੜ ਲਿਆ। ਅਗਸਤ ਅਤੇ ਸਤੰਬਰ ਉੱਨੀ ਸੌ ਤਰਾਸੀ ਵਿੱਚ ਗੁਰੂ ਨਾਨਕ ਨਿਵਾਸ ਦੇ ਨੇੜੇ ਗੰਦੇ ਨਾਲੇ ਵਿੱਚ ਘੱਟੋ-ਘੱਟ ਪੰਜ ਲਾਸ਼ਾਂ ਮਿਲੀਆਂ। ਇਸ ਸਮੇਂ ਦੌਰਾਨ ਭਿੰਡਰਾਂਵਾਲੇ ਦੀ ਹਿੱਟ ਲਿਸਟ ਦੀਆਂ ਗੈਰ ਤਸਦੀਕਸ਼ੁਦਾ ਕਹਾਣੀਆਂ ਫੈਲਣੀਆਂ ਸ਼ੁਰੂ ਹੋ ਗਈਆਂ। ਦੱਸਿਆ ਜਾਂਦਾ ਹੈ ਕਿ ਇਸ ਸੂਚੀ ਵਿੱਚ ਪੁਲਿਸ ਅਧਿਕਾਰੀਆਂ ਤੇ ਸਰਕਾਰੀ ਅਧਿਕਾਰੀਆਂ, ਹਿੰਦੂ ਅਤੇ ਸਿੱਖ ਵੀ, ਦੇ ਨਾਂ ਸ਼ਾਮਲ ਸਨ, ਜਿਨ੍ਹਾਂ ਨਾਲ ਭਿੰਡਰਾਂਵਾਲੇ ਨੇ ਹਿਸਾਬ ਬਰਾਬਰ ਕਰਨਾ ਸੀ।
ਘਟਨਾ ਦੇ ਛੇ ਮਹੀਨਿਆਂ ਦੇ ਅੰਦਰ ਹੀ ਇੱਕ ਪੁਲਿਸ ਅਧਿਕਾਰੀ ਬਿੱਛੂ ਰਾਮ, ਜਿਸ ਨੇ ਇੱਕ ਸਿੱਖ ਦੀ ਦਾੜ੍ਹੀ ਧੱਕੇ ਨਾਲ ਕੱਟ ਦਿੱਤੀ ਸੀ, ਦਾ ਕਤਲ ਕਰ ਦਿੱਤਾ ਗਿਆ। ਭਿੰਡਰਾਂਵਾਲਾ ਅਤੇ ਉਸ ਦੇ ਸਾਥੀਆਂ ਨੇ ਅਖਬਾਰਾਂ ਦੇ ਸੰਪਾਦਕਾਂ ਤੇ ਪੱਤਰਕਾਰਾਂ ਨੂੰ ਧਮਕੀ ਭਰੀਆਂ ਚਿੱਠੀਆਂ ਵੀ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿਨ੍ਹਾਂ ਵਿੱਚ ਖੁਸ਼ਵੰਤ ਸਿੰਘ ਤੇ ਚੰਡੀਗੜ੍ਹ ਸਥਿਤ ਰੋਜ਼ਾਨਾ ਟ੍ਰਿਬਿਊਨ ਦੇ ਸੰਪਾਦਕ ਪ੍ਰੇਮ ਭਾਟੀਆ ਵੀ ਸ਼ਾਮਲ ਸਨ। ਦੱਸਿਆ ਜਾਂਦਾ ਹੈ ਕਿ ਇਸ ਬਾਬਤ ਪੁੱਛਣ ਤੇ ਉਸ ਸਮੇਂ ਭਿੰਡਰਾਂਵਾਲੇ ਦੇ ਦੁਭਾਸ਼ੀਏ ਹਰਮਿੰਦਰ ਸਿੰਘ ਸੰਧੂ ਨੇ ਕਿਹਾ ਸੀ, ਸੰਤ ਜੀ ਦੇ ਹੁਕਮਾਂ ਨੂੰ ਕੋਈ ਮੋੜ ਨਹੀਂ ਸਕਦਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।